ਜਿਹੜੇ ਤਰੀਕੇ ਨਾਲ ਸਾਰੇ ਜਾਣੇ ਸੋਨੀਆ ਦਾ ਸਾਥ ਦੇਣ ਡਏ ਆ ਨਾ, ਇਹਨਾਂ ਨੇ ਸੋਨੀਆ ਦੇ ਵਿਆਹ ਵਾਸਤੇ ਮੰਨਣਾ ਨਹੀਂ ਆ। ਏਦਾਂ ਕਰਦੀ ਆ, ਮਿੱਠੀ ਪਿਆਰੀ ਹੋ ਜਾਂਦੀ ਆ। ਮਿੱਠੀ ਪਿਆਰੀ ਹੋ ਕੇ ਕਹੂੰਗੀ ਨਾ ਤੇ ਸ਼ਾਇਦ ਇਹਨਾਂ ਦੇ ਮੰਨਣ ਚ ਆ ਵੀ ਜਾਵੇ। ਨਾਲੇ ਪਹਿਲਾਂ ਸੋਨੀਆ ਨਾਲ ਹੀ ਗੱਲ ਕਰ ਲੈਂਦੀ ਹਾਂ, ਬਾਅਦ ਵਿੱਚ ਹੀ ਇਹਨਾਂ ਨਾਲ ਗੱਲ ਕਰੂੰਗੀ।
ਇਹ ਬੜੀ ਅੱਜ ਸੋਚਾਂ ਵਿਚਾਰੀਆਂ ਜਿਹੀਆਂ ਚ ਪਈ ਆ, ਬੜੀ ਸਲਾਬੀ ਜੀ ਆ। ਇਹਦੇ ਕੋਲ ਨਹੀਂ ਅੱਜ ਦੁਸਕ ਪਿਸਕ ਵੀ ਕੀ ਬਣਿਆ। ਦੀਦੀ, ਇਹ ਆ ਜਾ, ਸਾਰਾ ਦਿਨ ਕੰਮ ਹੀ ਕਰਨੇ ਆ, ਸਾਰਾ ਦਿਨ ਕੰਮ ਹੀ ਕਰਦੀ ਰਹਿਨੀ ਆ, ਆ ਜਾ ਘੜੀ ਬਈਏ।
ਦਿਨ ਹੀ ਬੜੇ ਨਿੱਕੇ ਨਿੱਕੇ ਆ ਦਵਿੰਦਰ, ਕੰਮ ਹੀ ਨਹੀਂ ਮੁੱਕਦੇ ਛੋਟੇ ਛੋਟੇ, ਬਹਿਣ ਦਾ ਤਾਂ ਟਾਈਮ ਨਹੀਂ ਲੱਗਦਾ ਸਾਰਾ ਦਿਨ।
ਨਹੀਂ, ਕੰਮ ਤੇ ਇਦਾਂ ਹੀ ਚੱਲਦੇ ਰਹਿੰਦੇ ਆ, ਆਓ ਚਲਾਈ ਤੇ ਚੱਲਦੀ ਰਹਿੰਦੀ, ਤੈਨੂੰ ਪਤਾ। ਬਹਿ ਜਾ, ਕੀ ਕਰਦੀ ਆਈ ਆ?
ਨਾ ਕੀ ਗੱਲ, ਬਾਕੀ ਕਿੱਥੇ ਗਏ ਘਰ ਦੇ?
ਨਹੀਂ, ਉਹ ਮੰਮੀ ਮਾੜਾ ਜਿਹਾ ਗਵਾਂਢੀਆਂ ਘਰ ਗਈ ਆ।
ਅੱਛਾ।
ਆਹੋ।
ਕਰ ਲਿਆ ਕੰਮ ਤੂੰ?
ਹਾਂ, ਘਰ ਦਾ ਕੰਮ ਤੇ ਕਰ ਲਿਆ। ਅੱਜ ਧੁੱਪ ਲੱਗੀ ਸੀ ਵਾਹਵਾ ਤੇ ਮੈਂ ਕਿਹਾ ਚੱਲ ਘੜੀ ਬਾਹਰ ਬੈਨੇ ਆ।
ਬੜਾ ਡਈ ਸੀ ਕੱਲ ਗਰਮ ਹੋਣ ਜਦੋਂ ਮੈਂ ਗਈ ਹਾਂ, ਕੋਈ ਗੱਲ ਹੋਈ ਸੀ?
ਹੋ ਨਹੀਂ ਨਹੀਂ, ਸੁਭਾਅ ਹੀ ਏਦਾਂ ਦਾ, ਉੱਚੀ ਉੱਚੀ ਬੋਲਦੇ ਆ, ਕੀ ਕਰਨਾ ਤੈਨੂੰ ਵੀ ਪਤਾ ਹੀ ਆ।
ਨਾ ਐਵੇਂ ਓਹਲੇ ਪਰਦੇ ਜੇ ਰੱਖਿਆ ਕਰ। ਦੱਸ ਦੇ ਜੇ ਕੋਈ ਹੈਗੀ ਆ ਤੇ।
ਕੀ ਕਰਾਂ ਮੈਂ? ਉਹ ਗੱਲ ਕਰ ਕੀ ਹੋਣੀ ਆ ਦੀਦੀ, ਜਰਾਬਾਂ ਤੋਂ ਡਈ ਸੀ ਰੌਲਾ ਪਾਉਣਾ। ਉਹ ਇੱਕ ਇੱਕ ਜਰਾਬ ਤੈਨੂੰ ਵੀ ਪਤਾ ਹੁਣ ਇੰਨੇ ਜਰਾਬਾਂ ਦੇ ਜੋੜੇ ਆ ਤੇ ਜਰਾਬਾਂ ਸਿਆਲ ਚ ਮੁੜ ਕੇ ਲੱਭਦੀਆਂ ਵੀ ਨਹੀਂ ਆ।
ਇਹ ਘਰੋਂ ਘਰੀ ਹਾਲ ਆ। ਮੈਂ ਜੋ ਉਦਣ ਤਿੰਨ ਜੋੜੇ ਲਿਆਈ ਤੇ ਇੱਕ ਇੱਕ ਤੁਰੀ ਫਿਰਨ ਡਈ ਓ। ਤੇ ਇੱਕ ਇੱਕ ਕੱਪੜਿਆਂ 'ਚ ਹੀ ਰਲ ਜਾਂਦੀਆਂ, ਆਪੇ ਫੇਰ ਲੱਭ ਜਾਂਦੀਆਂ।
ਤੇ ਮੈਂ ਤੇ ਫਿਰ ਕਹਿ ਦਿੱਤਾ, ਮੈਂ ਕਿਹਾ ਵੀ ਮੈਂ ਆਪਣੇ ਪੇਕੇ ਨਹੀਂ ਦੇ ਆਈ, ਇੱਥੇ ਹੀ ਆ। ਫਿਰ ਨਹੀਂ ਬੋਲੀ, ਠੰਡੀ ਜੀ ਹੋ ਗਈ।
ਮੈਂ ਤੇ ਆਪ ਹੀ ਸੁਣਾ ਗਈ ਆ ਚਾਰ, ਮੈਂ ਕਿਹਾ ਗੁੱਸਾ ਕਰੂ ਤੇ ਕਰੇ। ਅੱਜ ਦੀ ਗੱਲ ਨਹੀਂ ਆ, ਦੋ ਤਿੰਨ ਵਾਰੀ ਇਹ ਗੱਲ ਹੋਈ ਆ। ਘਰ 'ਚ ਮਾੜੀ ਜਿਹੀ ਵੀ ਗੱਲ ਹੁੰਦੀ, ਮੰਮੀ ਦੀ ਤੇ ਆਦਤ ਹੀ ਆ ਗਲੇਡੂ ਸੁੱਟਣ ਡੈ ਪੈਣਾ, ਨੱਕ ਤੇ ਰੱਖੇ ਹੁੰਦੇ ਆ। ਤੇ ਉਹ ਮੈਨੂੰ ਨਹੀਂ ਕਹਿਣੀ ਇਹਨੇ।
ਹਾਂ।
ਸਿੱਧੇ ਹੀ ਇਹਨਾਂ ਨੂੰ ਕਹਿਣੀ।
ਨਹੀਂ, ਬਹੁਤ ਵਧੀਆ ਕੀਤਾ ਤੂੰ ਇੰਨੀ ਕੁ ਕਰ ਗਈ ਆ ਤੇ, ਨਹੀਂ ਤੇ ਇਹਦੀ ਹਵਾ ਹੀ ਬੜੀ ਤਾਂਹ ਦੀ ਸੀ ਬੋਲਣ ਨੂੰ, ਤੇ ਮੈਂ ਵੀ ਤੇਰੇ ਨਾਲ ਬੋਲਦੀ, ਜੇ ਮੈਂ ਕੁਛ ਆਂਦੀ ਤੇ ਕਹਿਣਾ ਇਹ ਭਾਈ ਠੰਡੀ ਜੀ ਹੋ ਗਈ।
ਤੁਹਾਡੇ ਘਰ ਇੰਨਾ ਕੁ ਇੱਥੇ ਹੁੰਦਾ ਰਹਿੰਦਾ ਵਾ।
ਕਦੀ ਦਖਲਅੰਦਾਜ਼ੀ ਤੁਸੀਂ ਕੀਤੀ ਨਹੀਂ?
ਕਦੀ ਕੀਤੀ?
ਨਾ, ਮੈਂ ਤੇ ਕਿਹਾ।
ਸਾਰੇ ਘਰਾਂ 'ਚ ਹੁੰਦੀ ਆ, ਦੋ ਭਾਂਡੇ ਖੜਕਦੇ।
ਮੁੰਡਾ ਆਇਆ ਸੀ, ਕਹਿੰਦਾ ਮੰਮੀ ਬੜੀ ਚੁੱਪ ਚੁੱਪ ਆ। ਮੈਂ ਕਿਹਾ ਮੰਮੀ ਦੀ ਹਵਾ ਕੱਢ ਗਈ ਆ ਦੀਦੀ।
ਹਾਂ।
ਕੀ ਹੋਇਆ? ਮੈਂ ਕਿਹਾ ਕਿਉਂ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਕਰਨੀ ਪਹਿਲਾਂ ਤੇ ਆ ਤੁਹਾਡੀ
ਘਰ ਦਾ ਮਾਹੌਲ ਤੇ ਅੱਗੇ ਹੀ ਖਰਾਬ ਹੋਇਆ ਘਰ ਦਾ।
ਨਹੀਂ, ਮੈਨੂੰ ਤੇ ਆਪ ਜਦੋਂ ਕਿਤੇ ਜੋਬਨ ਉਦਾਂ ਭਾਵੇਂ ਆਵੇ ਨਾ ਆਵੇ, ਜਦੋਂ ਜੋਬਨ ਘਰ ਹੁੰਦਾ ਨਾ ਤੇ ਇਹਨੇ ਚੇਚਾ ਆਉਣਾ ਸੋਨੀ ਨੇ, ਥੋੜਾ ਬਹੁਤਾ ਡੱਕ ਕੇ ਰੱਖਿਆ ਕਰੋ ਤੁਸੀਂ ਵੀ ਕੱਲ ਨੂੰ।
ਹਾਂ, ਗੱਲ ਸੱਸ ਨੂੰ ਦੱਸੀ ਹਾਂ ਉਹਦੀ ਨੂੰ, ਉਹ ਤੇ ਕਿਤੇ ਕੂਣ ਨਹੀਂ ਦਿੰਦੀ। ਧੀ ਆ ਸਾਡੀ, ਧੀ ਆ।
ਨਹੀਂ।
ਧੀ ਆ, ਅਸੀਂ ਕਿਹੜੇ ਦੁਸ਼ਮਣ ਵਾ? ਜੇ ਮੈਂ ਕਹਿਣ ਡਈ ਆ ਵੀ ਇਹਦਾ ਗਾਂਹ ਕਿਤੇ ਕਰ ਦਈਏ ਤੇ ਤੂੰ ਦੱਸ ਵੀ ਮਾੜਾ ਸੋਚਣ ਡਈ ਆ?
ਨਹੀਂ ਤੂੰ
ਤੇ ਨਹੀਂ ਤੇ ਮੁਫਤ ਦੀ ਕੰਮ ਹੀ, ਮੈਨੂੰ ਕੀ ਮਾੜਾ ਵਾ, ਲੱਗੀ ਰਹਿੰਦੀ ਸਾਰੀ ਦਿਹਾੜੀ ਨਾਲ।
ਤੂੰ ਤੇ ਬਹੁਤ ਵਧੀਆ ਕੀਤਾ ਵਾ।
ਜੇ ਮੈਂ ਆਪਣਾ ਸੋਚਾਂ ਵੀ ਆਪਣੇ ਸਵਾਰਥ ਵਾਸਤੇ ਮੈਨੂੰ ਕੰਮ ਵਾਲੀ ਮਿਲੀ ਆ, ਮੈਂ ਕਾਹਨੂੰ ਇਹਦਾ ਗਾਂਹ ਕਰਾਂ ਤੇ ਆਪਣੇ ਵੀ ਪੈਰ ਤੇ ਕੁਹਾੜੀ ਮਾਰਾਂ।
ਆਖੀਦਾ ਵਾ ਅਜੇ ਕਿਹੜੀ ਉਮਰ ਵਾ, ਜ਼ਿੰਦਗੀ ਕਿੱਦਾਂ ਲੰਘਣੀ ਆ, ਤਰਸ ਆਉਂਦਾ ਮੈਨੂੰ।
ਹਾਏ ਹਾਏ ਨੀ ਤੇਰਾ ਤੇ ਸੁਭਾਅ ਹੀ ਨਹੀਂ ਏਦਾਂ ਦਾ, ਕਿੱਦਾਂ ਸੋਚਣ ਡਈ ਆ।
ਹਾਂ ਹਾਂ,
ਮੈਂ ਤੇ ਆਨੀ ਆ ਕਰੋ ਤੇ ਗਲੋਂ ਲਾਓ ਭੈਣਾ, ਜਦੋਂ ਇੱਧਰ ਮੇਰਾ ਬੰਦਾ ਹੁੰਦਾ ਤੇ ਅੱਜ ਕੱਲ੍ਹ ਆਂਦੇ ਤੇ ਬੰਦਿਆਂ ਦੇ ਪੈਰ ਐਵੇਂ ਫਿਸਲ ਜਾਂਦੇ ਬਦੋ ਬਦੀ ਹੈਂ, ਤੇ ਮੈਨੂੰ ਤੇ ਬੜਾ ਹੁੰਦਾ ਹੀ ਉਹ ਤੇ ਉਦੋਂ ਹੀ ਆਣ ਕੇ ਗੱਲਾਂ ਜੀਆਂ ਕਰੀ ਜਾਓ ਮਿੱਠ ਮਿੱਠੀਆਂ ਜੀਆਂ ਤੇ ਫਿਰ ਚੰਗਾ ਹੈਂ।
ਫਿਸਲ ਜਾਂਦੇ ਆ। ਭੈਣਾ ਕਿਹਨੂੰ ਸਲਾਹ ਦੇਵਾਂ, ਆਪਣੇ ਬੰਦੇ ਨਾਲ ਦੋ ਤਿੰਨ ਵਾਰੀ ਅੰਦਰ ਵੜ ਕੇ ਇਹ ਗੱਲ ਕੀਤੀ ਆ ਵੀ ਜਾਂ ਤੇ ਆਪਣੇ ਘਰ ਉੱਥੇ ਬਹਿ ਜਾਂਦੀ ਪਿੱਛੇ, ਘਰ ਤੇ ਹੈਗਾ ਹੀ ਆ ਨਾ ਇੱਕ ਕਮਰਾ, ਭਾਵੇਂ ਜਿੱਦਾਂ ਮਰਜ਼ੀ, ਤੇ ਜਾਂ ਦਾ ਕਿਤੇ ਦੂਜੇ ਥਾਂ ਕਰ ਦਈਏ।
ਅੱਛਾ ਕੀ ਜਾਂਦੇ ਆ? ਆਹੋ ਆਹੋ, ਨਹੀਂ ਆ ਦੂਜੇ ਥਾਂ ਕਾ।
ਕੂਣ ਹੀ ਨਹੀਂ ਦਿੰਦਾ, ਇੱਥੇ ਉਹਨੇ ਰਹਿਣਾ, ਉਹਦਾ ਪੁੱਤ ਵਾ, ਫਲਾਣਾ ਢੀਂਗਾ। ਹੁਣ ਤੂੰ ਆਪ ਸਿਆਣੀ ਆ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫਿਰ ਕੌਣ ਜ਼ਿੰਮੇਵਾਰ ਆ? ਅੱਧੀ ਅੱਧੀ ਰਾਤ ਤੱਕ ਫੋਨ ਤੇ ਲੱਗੀ ਰਹਿੰਦੀ, ਫੋਨ ਇਹਨੇ ਕਰਨਾ ਕੀ ਆ?
ਨਹੀਂ ਮੇਰੀ ਗੱਲ ਸੁਣ, ਆ ਤੇਰੀ ਸੱਸ ਹੋਈ ਨਾ ਵੱਢਣ ਵਾਲੀ ਓ, ਇਹਨੂੰ ਮੈਂ ਸਲਾਹ ਮੈਂ ਤੇ ਨਹੀਂ ਦਵਾਂ ਵੀ ਕਰਦੇ ਕੱਲ ਨੂੰ ਕਾਲਾ ਮੂੰਹ ਕਰਾਓ, ਨਹੀਂ ਤੁਹਾਡੀ ਬੇਇੱਜ਼ਤੀ ਕਰਾਊਗੀ।
ਹੈਂ, ਵੱਢਣ ਵਾਲੀ ਹੋਏ। ਹੈਂ, ਮੇਰੀ ਗੱਲ ਸੁਣ, ਹੁਣ ਜੇ ਤੂੰ ਮੇਰੀ ਧਰਮ ਦੀ ਭੈਣ ਬਣਨ ਹੀ ਲੱਗੀ ਤੇ ਇਹਨੇ ਖਾਨੇ 'ਚ ਕੁਛ ਪਾ ਵੀ ਦੋ ਰੋਟੀਆਂ ਦੀ ਗੱਲ ਨਹੀਂ ਹੁੰਦੀ, ਜੀਵਨ ਸਾਥੀ ਵੀ ਬੜਾ ਜ਼ਰੂਰੀ ਜ਼ਿੰਦਗੀ ਕੱਢਣ ਵਾਸਤੇ।
ਹਾਂ ਆਹੋ ਪਾਉਣੀ ਆ। ਨਹੀਂ ਜ਼ਿੰਦਗੀ ਬੜੀ ਲੰਮੀ, ਕਿੱਦਾਂ ਕੱਢਣੀ ਆ?
ਆਹੋ, ਰਾਹ ਤੇ ਬੈਠੀ ਇਹਦੇ ਕੰਨ ਦੇ ਵਿੱਚ ਪਾ ਵਾਲਾ ਹਾਂ ਵੀ ਤੁਸੀਂ ਕੀ ਕਰਨ ਡਏ ਆ, ਆਪਣੇ ਪੋਤਾ ਪਾਲਣ ਦੇ ਪਿੱਛੇ ਇਹਦੀ ਜ਼ਿੰਦਗੀ ਕਿਉਂ ਖਰਾਬ ਕਰਨ ਡਏ ਹੋ?
ਆਹ ਕਰਨ ਡਏ ਜੇ ਕਿ ਤੇ ਤੁਹਾਨੂੰ ਤੁਹਾਡੀ ਤੇ ਤੁਹਾਨੂੰ ਤੇ ਆਪਣੀ ਪਈ, ਮੈਨੂੰ ਤੇ ਆਪਣੀ ਪਈ ਰਹਿੰਦੀ।
ਹਾਂ,
ਮੇਰਾ ਬੰਦਾ ਬੜਾ ਵੇਂਦਾ ਇਹਦੇ ਵੱਲ, ਮੈਂ ਨਹੀਂ ਕਿਤੇ ਹੋਰ ਨਾ ਕੋਈ ਚੰਦ ਚਾੜ ਦੇ। ਇਹ ਵੀ ਉਦੋਂ ਹੀ ਆਉਂਦੀ ਜਦੋਂ ਉਹਨੇ ਘਰ ਹੋਣਾ ਵਾ। ਕੱਲ ਨੂੰ ਵੇਖ, ਕੱਲ ਨੂੰ ਗਵਾਂਢ ਮੱਥਾ ਵਾ, ਸਿਰ ਪੜਵਾਊਗੀ ਤੇ ਆਪ ਮੂੰਹ ਚੁੱਕ ਕੇ ਤੁਰ ਪਊਗੀ ਪੇਕੇ।
ਰੱਖਿਆ ਕਰ ਘੂਰੀ ਦੇ ਵਿੱਚ ਬੇਸ਼ੱਕ, ਘੂਰੀ 'ਚ ਰੱਖਿਆ ਕਰ, ਹੋਰ ਕੀ ਆ।
ਬਥੇਰੀ ਰੱਖਦੀ, ਕੀ ਮੈਂ ਕਵਾਂ ਸੋਹਣੀ ਨਾ ਲਵੇ ਕਿਤੇ।
ਨਿਕਲ ਆਉਣਾ ਅੰਦਰ ਕਹਿਣਾ ਉੱਥੇ ਮੇਰੀਆਂ ਗੱਲਾਂ ਕਰੀ, ਜਰਾ ਕੁ ਠਹਿਰ ਕੇ ਕਰੀ।
ਆਹ ਤੇ ਮੈਂ ਤੇਰੀ ਸੱਸ ਨਾਲ ਕਰਾਂ ਗੱਲ ਮਾੜੀ ਜੀ? ਆਹੋ ਕਹਿਣਾ ਹੁਣੇ ਗਈ ਉਹਨੇ ਗੱਲ ਇੱਧਰ ਗਈ ਆ।
ਵੇਖਣ ਡਈ ਕਿਤੇ ਬੇਟਾ ਬੇਟੇ ਨੂੰ ਪਤਾ ਵੀ ਮੈਂ ਉਧਰੋਂ ਆਈ, ਇਹਨੇ ਤੇ ਕਹਿਣਾ ਇਹਨੇ ਕਿਹਾ ਹੋਣਾ ਵਾ।
ਆਹੋ ਆਹੋ, ਨਹੀਂ ਠਹਿਰ ਕੇ ਆਉਂਗੀ। ਵੇਖਾਂ ਵੇਖਾਂ, ਜਿੱਥੋਂ ਤੂੰ ਬੋਲਦੀ ਆ ਨਾ ਮੈਨੂੰ ਸਾਰਾ ਪਤਾ ਵਾ। ਨਹੀਂ ਮੈਂ ਕਿਉਂ ਸੋਨੀ ਨੂੰ ਕੱਢਣ ਦੀਆਂ ਸਲਾਹਾਂ ਦੇਵਾਂ? ਨਹੀਂ ਕਦੀ ਮੇਰੇ ਨਾਲ ਹੱਥ ਵਟਾ ਦੇ, ਕਦੀ ਲੀੜੇ ਧਵਾ ਦੇ, ਕਦੀ ਹੰਗਾਲ ਦੇ। ਉਹ ਤੇ ਮੇਰੀ ਸਰਾਣੇ ਦੀ ਬਾਂਹ ਵਾ, ਦੁੱਖ ਸੁੱਖ ਸੁਣਦੀ ਔਖੀ ਵੇਲੇ। ਕਿਤੇ ਬਿਮਾਰ ਪਈ ਹੋਵਾਂ ਤੇ ਕਿਤੇ ਉਹਨੇ ਹੀ ਚਾਹ ਪੁੱਛਣੀ। ਤੇਰੇ ਕੋਲ ਤਾਂ ਕਦੀ ਇੰਨਾ ਨਾ ਸਰਿਆ ਵੀ ਘੁੱਟ ਚਾਹ ਪਿਆ ਦਾ। ਬੱਲੇ ਨੀ ਤੇਰੇ, ਇਹ ਸੱਸ ਮੇਰੀ ਦੇ ਕੱਲ ਵਾਲਾ ਪਾ ਪਾਉਣੀ ਆ।
ਮੰਮੀ ਮੰਮੀ, ਸਾਰੇ ਸਾਰੇ ਪਤੰਗ ਲਿਆਉਂਦੇ ਆ, ਸਾਨੂੰ ਲਿਆ ਦੋ। ਚਾਚੀ, ਸਾਰੇ ਪਤੰਗ ਲਿਆਉਂਦੇ ਆ, ਮੈਨੂੰ ਦੇ ਦੋ।
ਪੁੱਤ, ਪਤੰਗ ਮੈਂ ਲਿਆ ਦੇਣੇ ਸੀ, ਅਜੇ ਕੋਲ ਪੈਸਾ ਹੈ ਨਹੀਂ ਨਾ, ਤੇ ਤੇਰੇ ਤਾਏ ਜੀ ਨੂੰ ਆ ਲੈਂਦੇ, ਉਹਨਾਂ ਨੂੰ ਕਹੂੰਗੀ ਲੈ ਦੋ। ਚੰਗਾ? ਤੇ ਹਜੇ ਤੁਸੀਂ ਉਦਾਂ ਹੀ ਵੇਖੋ, ਕੋਠੇ ਤੇ ਨਹੀਂ ਜਾਣਾ, ਥੱਲੋਂ ਵੇਖੋ ਕਿੱਦਾਂ ਗੁੱਡੀ ਚੜ੍ਹਦੀ ਆ, ਤੇ ਵੇਖੀ ਜਾਓ ਪਹਿਲਾਂ, ਫੇਰ ਨਾ ਤਾਇਆ ਜੀ ਆਉਣਗੇ ਤੇ ਫਿਰ ਉਹਨਾਂ ਨੂੰ ਕਹੂੰਗੀ ਕਿ ਪੈਸੇ ਦੇ ਦਿਓ ਤੇ ਇਹਨਾਂ ਨੂੰ ਗੁੱਡੀ ਲੈ ਦਿਓ। ਚੰਗਾ? ਤੇਰੇ ਪਾਪਾ ਆਉਂਦੇ ਨਾ ਤੇ ਉਹਨਾਂ ਨੂੰ ਕਹਿੰਨੀ ਆ। ਚਲ ਜਾਓ ਤੁਸੀਂ ਖੇਡੋ, ਥੱਲੇ ਖੇਡਿਓ, ਕੋਠੇ ਤੇ ਨਹੀਂ ਜਾਣਾ।
ਇੱਧਰ ਆ, ਮੈਂ ਕਿੱਥੇ ਚੱਲਿਆ ਵਾਂ?
ਪਤੰਗ ਲੈਣ।
ਤੇ ਬਾਹਰ ਕੀ ਆ? ਆਪ ਤੇ ਤੂੰ ਸਾਰੀ ਦਿਹਾੜੀ ਟਿਕਣਾ ਨਹੀਂ, ਉਹਨੂੰ ਵੀ ਨਾਲ ਲਈ ਫਿਰਦਾ ਰਹਿਣਾ ਵਾ।
ਮੰਮੀ, ਉਹਨੂੰ ਕਿਉਂ ਡਾਂਟਦੇ ਹੋ? ਉਹ ਮੇਰਾ ਵੱਡਾ ਵੀਰ ਆ।
ਤੈਨੂੰ ਪਤਾ ਵਾ ਕਿਉਂ ਡਾਂਟਦੇ ਆ, ਤੇ ਤੂੰ ਵੀ ਚੁੱਪ ਕਰਕੇ ਅੰਦਰ ਨਾ ਪੜਿਆ ਕਰ, ਸਾਰਾ ਦਿਨ ਫਿਰਦਾ ਰਹਿੰਦਾ ਉਹਦੇ ਨਾਲ। ਨਾ ਮੇਰੀ ਗੱਲ ਸੁਣ, ਉਹਨੂੰ ਕਿਸੇ ਵੇਲੇ ਭਾਲ ਵੀ ਲਿਆ ਕਰ। ਸਾਰਾ ਦਿਨ ਕੋਠਿਆਂ ਦੇ ਗੁੱਡੇ ਚੜਾਉਂਦੇ ਮੂੰਹ ਚੁੱਕ ਕੇ ਵੇਂਦਾ ਰਹਿੰਦਾ ਵਾ। ਵਲਗਨ ਹੈ ਨਹੀਂ ਜੀ, ਉੱਤੋਂ ਡਿੱਗ ਗਿਆ ਨਾ ਤੇ ਤੈਨੂੰ ਐ ਪਤਾ ਲੱਗ ਜਾਣਾ ਵਾ।
ਮੈਂ ਦੀਦੀ ਸਮਝਾ ਕੇ ਘੱਲਿਆ ਸੀ, ਉਹ ਤੇ ਮੇਰੇ ਕੋਲ ਗੁੱਡੀ ਮੰਗਣ ਦੇ ਸੀ ਤੇ ਜੇ ਪੈਸਾ ਕੋਲ ਕੋਈ ਨਹੀਂ ਸੀ ਹੱਥ 'ਚ, ਤੇ ਮੈਂ ਇਸੇ ਕਰਕੇ ਕਿਹਾ ਸੀ ਵੀ ਥੱਲੇ ਹੀ ਖੇਡਿਓ, ਕੋਠੇ ਤੇ ਨਾ ਜਾਇਓ। ਹੁਣ ਬੱਚੇ ਆ, ਬੱਚੇ ਖੇਡਦੇ ਆ ਤੇ ਮੈਂ ਬੱਚਿਆਂ ਨੂੰ ਕੀ ਕਹਿ ਸਕਦੀ ਆ?
ਹੋਇਆ ਕਿਤੇ ਕਦੀ ਕਦਾਈ ਖੇਡ ਹੀ ਲਿਆ, ਜ਼ਰੂਰੀ ਨਹੀਂ ਵੀ ਸਾਰਾ ਦਿਨ ਕੁੱਤੇ ਦੌੜ ਰੱਖਣੀ ਆ। ਚੱਲ ਵੇ ਤੂੰ ਬੈਗ ਫੜ ਕੇ ਬਹਿ ਅੰਦਰ ਪੜਨ, ਤੇ ਨਾਲੇ ਇੱਧਰ ਆ, ਗੱਲ ਸੁਣ ਮੇਰੀ, ਤੂੰ ਵੀ ਬਹਿ ਜਾ ਇੱਥੇ। ਵੇਖ ਸੋਨੀਆ, ਮੇਰੀ ਗੱਲ ਦਾ ਗੁੱਸਾ ਨਾ ਕਰੀ। ਮੂੰਹ ਦੀ ਭਾਵੇਂ ਮੈਂ ਜਿੰਨੀ ਮਰਜ਼ੀ ਬੜਬੋਲੀ ਆ, ਪਰ ਮੇਰਾ ਦਿਲ ਸ਼ੀਸ਼ੇ ਵਰਗਾ ਸਾਫ਼ ਆ। ਹਾਂ, ਗੱਲ ਵੱਖਰੀ ਆ ਵੀ ਜਿਹੜੀ ਗੱਲ ਕਹਿਣ ਵਾਲੀ ਹੁੰਦੀ ਨਾ, ਮੈਂ ਸਿੱਧੇ ਮੂੰਹ ਤੇ ਕਹਿ ਦਿੰਨੀ ਆ। ਇਸੇ ਕਰਕੇ ਤੇ ਪਰਿਵਾਰ ਦੇ ਵਿੱਚ ਸਾਰੇ ਮੈਨੂੰ ਕਹਿੰਦੇ ਆ ਵੀ ਤੂੰ ਬੜਬੋਲੀ ਆ, ਚੰਗਾ ਨਹੀਂ ਚਾਹੁੰਦੇ। ਪਰ ਗੱਲ ਅਸਲ ਵਿੱਚ ਇਹ ਆ ਵੀ ਜਦੋਂ ਤੂੰ ਤੁਰੀ ਫਿਰਦੀ ਆ ਨਾ ਇਦਾਂ ਨਿੰਮੋ ਝਾਣੀ ਜੀ, ਤੇ ਮੈਥੋਂ ਜਰੀ ਨਹੀਂ ਜਾਂਦੀ। ਐਡਾ ਵੀ ਮੇਰਾ ਪੱਥਰ ਦਿਲ ਨਹੀਂ ਆ ਵੀ ਆਪਣੇ ਸੁੱਖ ਵਾਸਤੇ ਤੇਰਾ ਮੈਂ ਸੋਚਾਂ ਨਾ। ਵੇਖ, ਗੱਲ ਟਾਈਮ ਪਾਸ ਕਰਨ ਦੀ ਜਾਂ ਰੋਟੀ ਖਾਣ ਦੀ ਨਹੀਂ ਆ। ਗੱਲ ਇਹ ਆ ਕਿ ਜ਼ਿੰਦਗੀ ਜਿਉਣ ਵਾਸਤੇ ਨਾ ਇੱਕ ਜੀਵਨ ਸਾਥੀ ਦਾ ਹੋਣਾ ਬਹੁਤ ਜ਼ਰੂਰੀ ਆ। ਜਦੋਂ ਮੈਂ ਗੌਰਵ ਦੇ ਮੂੰਹ ਵੱਲ ਵੇਖਨੀ ਆ ਨਾ, ਤੇ ਕਈ ਵਿਚਾਰਾਂ ਆਉਂਦੀਆਂ ਵਾ ਕਿ ਇਹਦੇ ਸਿਰ ਤੇ ਪਿਓ ਦਾ ਸਾਇਆ ਹੋਣਾ ਚਾਹੀਦਾ, ਇਹਦੀਆਂ ਵੀ ਕੁਛ ਰੀਝਾਂ ਵਾ। ਬਾਕੀ ਦੋ ਟਾਈਮ ਦੀ ਰੋਟੀ ਤੋਂ ਤੂੰ ਸਾਨੂੰ ਵਾਧੂ ਨਹੀਂ ਆ, ਉਹ ਤਾਂ ਅਸੀਂ ਤੇਰੀਆਂ ਬਥੇਰੀਆਂ ਰੀਝਾਂ ਕਰਾਂਗੇ। ਪਰ ਮੇਰੀ ਗੱਲ ਮੰਨ, ਤੂੰ ਦੂਜਾ ਵਿਆਹ ਕਰਾ ਲਾ, ਜ਼ਿੰਦਗੀ ਬੜੀ ਲੰਮੀ ਕੱਟਣੀ ਔਖੀ ਹੋ ਜਾਣੀ ਓ।
ਨਾ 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 ਦੀਦੀ, ਇੱਦਾਂ ਨਾ ਕਹੋ। ਮੈਨੂੰ ਪਤਾ ਵਾ ਕਿ ਤੁਸੀਂ ਮੇਰੇ ਨਾਲ ਬੜਾ ਪਿਆਰ ਕਰਦੇ ਹੋ, ਮੇਰੀਆਂ ਭੈਣਾਂ ਵਾਂਗੂ, ਮੇਰੀਆਂ ਮਾਵਾਂ ਵਾਂਗੂ ਤੁਸੀਂ। ਮੈਂ ਤੁਹਾਡੇ ਸਹਾਰੇ ਬੈਠੀ ਹਾਂ। ਆ ਤੁਸੀਂ ਵੇਖਾ ਹੈਗੇ ਆ ਮੇਰਾ ਨਿੱਕਾ ਜਿਹਾ ਮੁੰਡਾ ਵਾ, ਮੈਂ ਤੇ ਸਿਰਫ ਤੁਹਾਡੇ ਸਹਾਰੇ ਬੈਠੀ ਹਾਂ, ਤੁਹਾਡੀ ਆਸ ਲੈ ਕੇ ਕਿ ਤੁਸੀਂ ਮੇਰੇ ਨਾਲ ਹੋ। ਹੈਂ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਨਹੀਂ ਚਾਹੁੰਦੀ ਕਿ ਤੇਰੇ ਬੱਚੇ ਨੂੰ ਇੱਕ ਸੋਹਣੀ ਜ਼ਿੰਦਗੀ ਮਿਲੇ, ਸੋਹਣੇ ਸਕੂਲੇ ਪੜ੍ਹੇ?
ਨਾ ਦੀਦੀ, ਨਾ ਨਾ ਦੀਦੀ, ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਹੋ ਨਾ, ਮੇਰੇ ਬੱਚੇ ਨੂੰ ਸਾਰਾ ਕੁਝ ਮਿਲੂਗਾ। ਮੈਂ ਨਹੀਂ, ਮੈਨੂੰ ਇਹ ਗੱਲ ਦੁਬਾਰਾ ਨਾ ਕਿਹੋ। ਮੈਂ ਨਾ ਇਹ ਆਪਣੇ ਮਨ ਨੂੰ ਨਾ ਸਮਝੌਤਾ ਦੇ ਕੇ ਬੈਠੀ ਆ ਕਿ ਬੱਚਾ ਮੇਰਾ ਮੇਰੇ ਨਾਲ ਆ ਤੇ ਤੁਸੀਂ ਸਾਰੇ ਮੇਰੇ ਨਾਲ ਹੋ।
ਵੇ ਤੇਰਾ ਬੱਚਾ ਤੇਰੇ ਨਾਲ ਹੀ ਰਹਿਣਾ ਵਾ, ਅਸੀਂ ਕਦੋਂ ਕਹਿੰਦੇ ਕਿ ਤੇਰਾ ਬੱਚਾ ਅਲੱਗ ਹੋਣਾ ਵਾ, ਪਰ ਫਿਰ ਵੀ
ਇਹ ਦੁਬਾਰਾ ਨਾ ਮੈਨੂੰ ਕਿਹੋ। ਨਾ ਦੀਦੀ,
ਅਗਰ ਤੂੰ ਅੱਜ ਕਰਾ ਲੈਨੀ ਆ ਨਾ, ਜੇ ਆਪਣੀ ਖਾਤਰ ਨਹੀਂ ਨਾ ਤੇ ਘੱਟੋ ਘੱਟ ਗੌਰਵ ਦੀ ਖਾਤਰ ਹੀ ਸਹੀ, ਉਹਨੂੰ ਇੱਕ ਚੰਗੀ ਜ਼ਿੰਦਗੀ ਮਿਲੂਗੀ।
ਨਾ ਨਾ ਦੀਦੀ ਨਾ, ਮੈਨੂੰ ਬਾਰ-ਬਾਰ ਇੱਦਾਂ ਨਾ ਕਹਿ ਦੀਦੀ। ਮੈਂ ਇਹ ਗੱਲ ਬਾਰੇ ਸੋਚਿਆ ਵੀ ਨਹੀਂ ਆ। ਮੈਂ ਇਹ ਕਦਮ ਬਿਲਕੁਲ ਨਹੀਂ ਚੁੱਕਣਾ ਚਾਹੁੰਦੀ ਦੀਦੀ। ਪਲੀਜ਼, ਆਹ ਦੋ ਹੱਥ ਜੋੜ ਕੇ ਬੇਨਤੀ ਆ, ਆਹ ਮੇਰਾ ਬੱਚਾ ਮੇਰੇ ਕੋਲ ਰਹਿਣ ਦਿਓ। ਨਾ ਦੀਦੀ ਨਾ।
ਹੱਦ ਹੋਈ ਇਹਦੇ ਵਾਲੀ। ਇੱਥੇ ਪਤਾ ਨਹੀਂ ਇਹਨੂੰ ਕੀ ਦਿਖਣ ਡਿਆ। ਵਿਆਹ ਕਰਾ, ਆਪਣੀ ਜ਼ਿੰਦਗੀ ਗੁਜ਼ਾਰ ਚੰਗੀ ਭਲੀ, ਆਪਣੇ ਬੱਚੇ ਨੂੰ ਚੰਗੀ ਜ਼ਿੰਦਗੀ ਦੇ। ਜਿਹੜਾ ਕੋਈ ਹੈ ਨਾ ਮੇਰੀਆਂ ਜੜ੍ਹਾਂ 'ਚ ਬਹਿਣ ਨੂੰ ਫਿਰਨ ਡਿਆ। ਇੱਦਾਂ ਕਰਦੇ ਆ, ਕਿਸ ਤਰ੍ਹਾਂ ਬੀਜੀ ਤੱਕ ਗੱਲ ਪਹੁੰਚਾਉਣੀ ਆ। ਜੇ ਸਿੱਧੀ ਸਿੱਧੀ ਬੀਜੀ ਨਾਲ ਗੱਲ ਮੈਂ ਕੀਤੀ ਨਾ, ਉਹ ਤੇ ਅੱਗੇ ਕਹਿੰਦੀ ਤੂੰ ਉਹਨੂੰ ਚੰਗਾ ਨਹੀਂ ਚਾਹੁੰਦੀ, ਤੂੰ ਘਰੋਂ ਕੱਢਣ ਦੀ ਮਾਰੀ ਕਹਿੰਦੀ ਇਹਨੂੰ। ਤੇ ਇਸ ਕਰਕੇ ਮੈਂ ਆਪ ਤੇ ਗੱਲ ਕਰਨੀ ਹੀ ਆ, ਜਾਂ ਤੇ ਇਹਨਾਂ ਕੋਲ ਕਰਾਉਂਗੀ ਜਾਂ ਫਿਰ ਮਾਸੀ ਨੂੰ ਕਹਿੰਦੀ ਆ। ਮਾਸੀ ਦੀ ਗੱਲ ਵਾਹਵਾ ਮੰਮੀ ਮੰਨਦੀ ਵੀ ਆ। ਬੀਜੀ, ਮੈਂ ਹਵੇਲੀਓਂ ਆਵਾਂ।
ਸਤਿ ਸ੍ਰੀ ਅਕਾਲ।
ਲੈ ਮਾਸੀ ਤੇ ਸਬਜ਼ੀਆਂ ਵਿੱਚ ਹੀ ਆ। ਏਦਾਂ ਕਰਦੀ ਆ, ਘਰ ਤੇ ਸਾਰੇ ਸਾਹਮਣੇ ਹੁੰਦੇ, ਮਾਸੀ ਨਾਲ ਗੱਲ ਕਰ ਲੈਂਦੀ ਆ ਸੋਨੀਆ ਬਾਰੇ, ਸ਼ਾਇਦ ਇਹਦੇ ਮੰਨਣ ਵਿੱਚ ਆ ਹੀ ਜਾਵੇ।
ਪ੍ਰੀਤ ਆਉਣ ਡਈ ਆ।
ਮਾਸੀ, ਸਬਜ਼ੀਆਂ 'ਚ ਆਏ ਆ?
ਆਹੋ, ਮੈਂ ਇੱਧਰ ਕਦੀ ਆਈ ਨਹੀਂ ਸੀ ਤੇ ਮੈਂ ਕਿਹਾ ਚੱਲ ਵੇਖ ਕੇ ਆਉਂਦੀ ਆ, ਗੋਭੀ ਗਾਭੀ ਹੋਈ ਆ। ਹੋਰ ਸੁਣਾ?
ਸਬਜ਼ੀ ਬੜੀ ਸੋਹਣੀ ਹੋਈ ਹੈ। ਮੈਂ ਵੀ ਚੱਲੀ ਸੀ ਹਵੇਲੀ ਨੂੰ ਤੇ ਤੁਹਾਨੂੰ ਇੱਥੇ ਤੁਰੇ ਫਿਰਦਾ ਵੇਖ ਕੇ ਤੁਹਾਡੀ ਵੱਲ ਆ ਗਈ ਆ।
ਅੱਛਾ, ਕੀ ਕਰਦੀ ਆਈ ਆ?
ਕੱਖ ਵੀ ਨਹੀਂ, ਤੁਹਾਡੇ ਨਾਲ ਹੀ ਗੱਲ ਕਰਨੀ ਸੀ। ਤੇ ਘਰ ਤੇ ਉਹ ਗੱਲ ਆਂਦੇ ਹੁੰਦੇ ਵੀ ਵਿਹੜੇ ਨਾਲ ਵਿਹੜਾ ਵਾ, ਕਿੱਥੇ ਮਰਜ਼ੀ ਬਹਿ ਕੇ ਗੱਲ ਕਰੋ, ਕੋਈ ਨਾ ਕੋਈ ਕੰਧੀ ਬਰੂਹੀ ਲੱਗਾ ਹੀ ਰਹਿੰਦਾ ਵਾ।
ਅੱਛਾ। ਆਹੋ ਕਿ ਉਹ ਤੇ ਹੈ ਹੀ ਆ।
ਤੇ ਮੈਂ ਕਹਿਣ ਡਈ ਹਾਂ ਵੀ ਘਰਦਿਆਂ ਨਾਲ ਜਦੋਂ ਮੈਂ ਗੱਲ ਕਰਨੀ ਆ ਤੇ ਮਾਸੀ ਸਾਰੇ ਮੈਨੂੰ ਗਲਤ ਸਮਝਦੇ ਆ। ਸੋਨੀਆ ਬਾਰੇ ਹੀ ਗੱਲ ਕਰਨੀ ਸੀ ਵੀ ਜਦੋਂ ਏਦਾਂ ਤੁਰੀ ਫਿਰਦੀ ਮੈਨੂੰ ਚੰਗੀ ਨਹੀਂ ਲੱਗਦੀ, ਬੜਾ ਹੀ ਜੀ ਨੂੰ ਕੁਛ ਹੁੰਦਾ ਵੇਖ ਕੇ।
ਅੱਛਾ।
ਤੇ ਕੀ ਉਮਰ ਵਾ ਇਹਦੀ, ਜੇ ਆਪਾਂ ਹੁਣ ਇਹਦਾ ਵਿਆਹ ਕਰ ਦਈਏ ਤੇ ਕਿਤੇ ਇਹ ਵੀ ਆਪਣੀ ਜ਼ਿੰਦਗੀ ਜੀ ਲੂਗੀ। ਜੇ ਰੱਬ ਨੇ ਉਹਦੇ ਨਾਲ ਹਾਦਸਾ ਕਰ ਦਿੱਤਾ ਵਾ ਤਾਂ ਉਹਨੂੰ ਦੋਹਰੀ ਜ਼ਿੰਦਗੀ ਜਿਉਣ ਦਾ ਮੌਕਾ ਮਿਲਣਾ ਚਾਹੀਦਾ ਵਾ। ਹੁਣ ਮੰਮੀ ਉਹਨਾਂ ਨਾਲ ਮੈਂ ਜਦੋਂ ਗੱਲ ਕਰਨੀ ਆ ਤੇ ਮੰਮੀ ਨੂੰ ਤੇ ਫਿਰ ਪੁੱਛੇ ਹੀ ਉਹ ਵੀ ਆਪਣਾ ਪੋਤਾ ਵਾ, ਉਹ ਪਿਆਰਾ ਹੀ ਉਹ, ਉਹਦਾ ਕਰਕੇ ਨਹੀਂ ਨਾਂ ਲੈਂਦੀ ਵੀ ਇਹ ਰਹੂਗੀ ਤੇ ਸਾਡਾ ਪੋਤਾ ਵੀ ਅੱਖਾਂ ਸਾਹਮਣੇ ਰਹੂਗਾ, ਪਲ ਜੂਗਾ। ਚਲੋ ਹੁੰਦਾ ਵੀ ਆ ਦਾਦੀਆਂ ਬਾਬਿਆਂ ਨੂੰ ਫਿਕਰ, ਪਰ ਅਸੀਂ ਇਹਦੇ ਵਾਸਤੇ ਉਹਦੀ ਜ਼ਿੰਦਗੀ ਨਾਲ ਕਿਉਂ ਖੇਡੀਏ? ਮੇਰੀ ਤਾਂ ਕੋਈ ਸੁਣਦਾ ਨਹੀਂ ਆ। ਤੁਸੀਂ ਮੰਮੀ ਨਾਲ ਗੱਲ ਕਰਕੇ ਵੇਖਿਓ ਹਾਂ, ਆਪਣੇ ਹਿਸਾਬ ਨਾਲ ਸਮਝਾਇਓ।
ਪ੍ਰੀਤ, ਗੱਲ ਤੇ ਤੇਰੀ ਠੀਕ ਵਾ, ਪਰ ਵੇਖ ਜਦੋਂ ਏਦਾਂ ਹੋਇਆ ਸੀ ਤੇ ਕੀ ਆਂਦੇ ਹੁੰਦੇ ਆ ਵੀ ਪੇਕਿਆਂ ਨੂੰ ਵੀ ਉਦੋਂ ਕਿਹਾ ਸੀ ਤੇ ਉਦੋਂ ਤੁਸੀਂ ਜਵਾਬ ਦੇਤਾ ਸੀ ਵੀ ਨਹੀਂ ਸਾਡੇ ਕੋਲ ਰਹੂਗੀ, ਮੁੰਡਾ ਵਾ। ਤੇ ਉਹ ਵੀ ਆਂਦੀ ਸੀ ਵੀ ਮੈਂ ਇੱਥੇ ਰਹਿਣਾ, ਮੇਰਾ ਪੁੱਤ ਵਾ, ਮੈਂ ਇੱਥੇ ਜ਼ਿੰਦਗੀ ਕੱਟ ਲੈਣੀ। ਜਦੋਂ ਉਹ ਸਿਦਕ ਨਾਲ ਬਹਿ ਹੀ ਗਈ ਤੇ ਫਿਰ ਗੱਲ ਕਰਨ ਦਾ ਵੀ ਕੀ ਫਾਇਦਾ ਵਾ?
ਉਹ ਗੱਲ ਤੇ ਤੁਹਾਡੀ ਠੀਕ ਮਾਸੀ ਜੀ, ਪਰ ਉਦੋਂ ਤੇ ਇਹੋ ਹੀ ਸਾਰੇ ਕਹਿੰਦੇ ਸੀ ਵੀ ਰੱਬ ਨੇ ਸਾਰਾ ਕੁਝ ਦਿੱਤਾ, ਪਰ ਇਹ ਤੇ ਮਾਂ ਪੁੱਤ ਅਜੇ ਵੀ ਕਹੀ ਜਾਂਦੇ, ਪਰ ਮੇਰੇ ਕੋ ਨਹੀਂ ਉਹ ਵੇਖਿਆ ਜਾਂਦਾ। ਮੈਨੂੰ ਤਾਂ ਇੰਨਾ ਤਰਸ ਆਉਂਦਾ ਵਾ ਨਾ, ਘਰ ਤੇ ਮੇਰੀ ਕੋਈ ਸੁਣਦਾ ਨਹੀਂ ਆ। ਹੁਣ ਮੈਂ ਤੁਹਾਡੇ ਗਾੜੀ ਇਹ ਸੁੱਟਣ ਸੁੱਟਿਆ ਵਾ ਵੀ ਤੁਸੀਂ ਬੀਜੀ ਨਾਲ ਗੱਲ ਕਰੋ ਵੀ ਇਹਦੇ ਵਿਚਾਰੀ ਦੀ ਜ਼ਿੰਦਗੀ ਨਾਲ ਕਿਉਂ ਖੇਡਣ ਡਏ ਹੋ, ਇਹਦਾ ਕਿਤੇ ਦੂਜੇ ਥਾਂ ਭਾਲ ਦਈਏ ਰਲ ਮਿਲ ਕੇ। ਹੁਣ ਤੁਸੀਂ ਸਿਆਣੇ, ਤੁਹਾਨੂੰ ਹੀ ਕਹਿਣਾ ਮੈਂ।
ਪ੍ਰੀਤ, ਮੈਨੂੰ ਤੇ ਹੈਰਾਨਗੀ ਆਉਂਦੀ ਤੇਰੇ ਤੇ। ਉਦਣ ਤੂੰ ਕਿਤੇ ਮੈਨੂੰ ਕਹਿਣ ਡਈ ਸੀ ਤੁਸੀਂ ਮਾਸੀ ਜੀ ਇਦਾਂ ਕਹਿਤਾ, ਅੱਜ ਤੂੰ ਕਹਿਣ ਡਈ ਇਦਾਂ ਵਾ।
ਉਹ ਮੂੰਹ ਦੀ ਬੜਬੋਲੀ ਆ ਮੈਂ, ਦਿਲ 'ਚ ਕੁਛ ਨਹੀਂ ਮੇਰੇ, ਸਾਰਾ ਕੁਛ ਦੀਦਾ ਵਾ ਮੈਨੂੰ। ਮੈਨੂੰ ਉਹ ਵੀ ਦੀਦੀ, ਮੈਂ ਕੱਲਾ ਆਪਣਾ ਆਪ ਹੀ ਨਹੀਂ ਵੇਖਣਾ। ਰਹੀ ਗੱਲ ਮੁੰਡੇ ਦੀ, ਬੇਸ਼ੱਕ ਮੁੰਡਾ ਨਾਲ ਖੜਨਾ ਖੜੇ, ਨਹੀਂ ਖੜਨਾ ਤੇ ਮੈਂ ਆਪਣੇ ਬੱਚੇ ਦੇ ਨਾਲ ਹੀ ਪਾਲੂੰਗੀ ਬਰਾਬਰ ਦਾ ਹੀ। ਮੈਂ ਕਿਤੇ ਪਾਸਾ ਵੱਟਣ ਡਈ ਆ?
ਵੇਖ ਪ੍ਰੀਤ, ਕਹਿ ਤੇ ਦਿੰਦੇ ਆ, ਪਰ ਮਾਵਾਂ ਤੋਂ ਬਿਨਾਂ ਨਹੀਂ ਪੁੱਤ ਧੀਆਂ ਪੁੱਤ ਜਿਹੜੇ ਉਹ ਆਖੇ ਨਹੀਂ ਕਿਸੇ ਦੇ ਲੱਗਦੇ, ਸਮਾਂ ਹੀ ਏਦਾਂ ਦਾ ਆ ਗਿਆ ਅੱਜ ਕੱਲ।
ਚੱਲ ਖਰੇ ਕਈ ਏਦਾਂ ਦੇ ਵੀ ਮਿਲ ਜਾਂਦੇ ਆ ਲੋੜਵੰਦ ਵੀ ਬੱਚਾ ਵੀ ਰੱਖ ਲੈਂਦੇ ਆ, ਪਰ ਗੱਲ ਤੋਰ ਤੇ ਤੋਰੋ, ਰਿਸ਼ਤੇ ਤੇ ਵਾਧੂ, ਮੂੰਹ ਮੱਥੇ ਲੱਗਦੀ ਜਵਾਨ ਜਹਾਨ ਵਾ, ਉਹਦੇ 'ਚ ਕਿਹੜੀ ਕੋਈ ਕਮੀ ਆ?
ਨਹੀਂ, ਉਹ ਤੇ ਗੱਲ ਤੇਰੀ ਠੀਕ ਵਾ। ਚੱਲ ਕੋਈ ਨਹੀਂ, ਮੈਂ ਨਾ ਭੈਣ ਨਾਲ ਕਿਸੇ ਵੇਲੇ ਮੌਕਾ ਕੱਢ ਕੇ ਨਾ ਤੇ ਗੱਲ ਕਰੂੰਗੀ ਟਾਈਮ ਵੇਖ ਕੇ ਕੋਈ।
ਮੌਕਾ ਕੱਢ ਕੇ ਨਹੀਂ, ਕੱਲੇ ਬੈਠੇ ਰਾਹ ਤੇ, ਤੇ ਮੈਂ ਚੱਲੀ ਹਵੇਲੀ ਨੂੰ, ਮੈਨੂੰ ਦੱਸਣਾ ਜੇ ਸ਼ਾਮਾਂ ਨੂੰ ਕੀ ਕਹਿੰਦੇ, ਗੱਲ ਕਰੋ ਤੁਸੀਂ।
ਮੇਰੀ ਗੱਲ ਤੇ ਸੁਣ ਲਾ ਤੂੰ।
ਹਾਂ।
ਤੂੰ ਤੇ ਕਾਹਲੀ ਪੈ ਗਈ ਇੰਨੀ ਜ਼ਿਆਦਾ। ਇਹੋ ਜਿਹੇ ਫੈਸਲੇ ਜਿਹੜੇ ਹੌਸਲੇ ਨਾਲ ਲਏ ਜਾਂਦੇ, ਪਟੱਕ ਦਿੱਤੀ ਨੀ ਗੁੱਡੇ ਗੁੱਡੇ ਦਾ ਖੇਲ ਵਾ।
ਉਹ ਫੈਸਲੇ ਤੇ ਹੌਸਲੇ ਨਾਲ ਲੈਣੇ, ਗੱਲ ਤੇ ਕਰੋ।
ਗੱਲ ਤੇ ਮੈਂ ਕਰ ਲੂੰਗੀ, ਮੇਰੀ ਗੱਲ ਸੁਣ, ਹੁਣ ਮੈਂ ਭੈਣ ਨੂੰ ਕਿੱਦਾਂ ਪਟੱਕ ਦਿੱਤੀ ਕਹਿ ਦਾਂ ਜਾ ਕੇ?
ਮੈਂ ਸਮਝਾਉਣੀ, ਆਜੋ।
ਆਏ ਹਾਏ ਪ੍ਰੀਤ, ਤੂੰ ਤੇ ਜਿੱਦੇ ਪੈ ਗਈ ਆ ਨੀ।
ਮੈਂ ਤੇ ਚੱਲੀ ਹਵੇਲੀ ਨੂੰ, ਮੈਂ ਸਮਝਾਉਣੀ ਤੁਹਾਨੂੰ ਕਿੱਦਾਂ ਗੱਲ ਕਰਨੀ। ਆਪਣੇ ਵੱਲੋਂ ਕਿਹੋ ਨਾ ਸਿੱਧਾ ਵੀ ਭੈਣ ਆਪਣਾ ਹੀ ਨਾ ਕੱਲਾ ਸੋਚੋ, ਉਹਦਾ ਵੀ ਸੋਚੋ।
ਚੱਲ ਫਿਰ ਕਰ ਲੈਨੀ ਗੱਲ, ਚੱਲ ਤੂੰ ਬਹੁਤੀ ਜਿੱਦ ਕਰਨ ਡਈ ਆ ਤੂੰ ਤੇ ਅੱਜ।
ਆ ਤੇ ਕਰ ਆਓ ਤੇ ਮੈਂ ਹੋਵਾਂ ਹਵੇਲੀ ਨੂੰ ਤੱਕ।
ਬੈਠੇ ਜੇ?
ਹਾਂਜੀ, ਬੈਠੇ ਆ, ਸੁਣਾਓ ਆਪਣੀ।
ਠੀਕ ਜੇ, ਹੋਰ?
ਚਲੋ ਠੀਕ ਚਾਹੀਦਾ ਵਾ।
ਦਵਾਈ ਖਾ ਲਈ ਆ?
ਹਾਂ, ਖਾ ਲਈ ਦਵਾਈ, ਖਾ ਕੇ ਧੁੱਪੇ ਬੈਠੀ ਆ। ਤੂੰ ਸੁਣਾ, ਕਿੱਧਰੋਂ ਆਈ ਆ?
ਮੈਂ ਭੈਣ ਸਬਜ਼ੀਆਂ ਵੱਲ ਗਈ ਸੀ ਵੇਖਣ, ਮੈਂ ਕਿਹਾ ਚੱਲ ਸਬਜ਼ੀ ਬਣਾਉਣੇ। ਦਵਿੰਦਰ ਤੇ ਨਾ ਦਾਲਾਂ ਹੀ ਰੋਜ਼ ਧਰ ਲੈਂਦੀ, ਚੌਲ ਬਣਾਉਂਦੀ ਨਾਲ ਤੇ ਉਹਨੂੰ ਚੰਗੇ ਲੱਗਦੇ ਹੀ ਉਹ, ਤੇ ਹੁਣ ਰੋਜ਼ ਰੋਜ਼ ਦਾਲ ਵੀ ਕਿਹੜੀ ਖਾਧੀ ਜਾਂਦੀ ਆ।
ਕੁੜੇ ਐਡੀਆਂ ਸੋਹਣੀਆਂ ਹਰੀਆਂ ਅੱਜ ਕੱਲ੍ਹ ਸਬਜ਼ੀਆਂ, ਮੇਥੀ, ਗੋਭੀ, ਜੋ ਮਰਜ਼ੀ, ਗਾਜਰ, ਜੋ ਮਰਜ਼ੀ ਖਾਓ।
ਹਾਂਜੀ। ਹਾਂਜੀ। ਉਹਨੂੰ ਤੇ ਮੈਂ ਕਿਹਾ ਵੀ ਸਾਗ ਵੀ ਬਣਾ ਲਈਏ, ਤੇ ਉਹ ਮਰਜ਼ੀ ਦੀ ਆ।
ਹਾਂ, ਚਲੋ ਮਰਜ਼ੀਆਂ ਇਹਨਾਂ ਦੀਆਂ ਆਪੋ ਆਪਣੀਆਂ।
ਹੋਰ ਸੁਣਾਓ ਤੁਸੀਂ? ਹਾਂਜੀ।
ਹਾਂ।
ਸੋਨੀਆ ਕੀ ਕਰਨ ਡਈ ਆ?
ਸੋਨੀਆ ਵੀ ਅੰਦਰੇ ਵੜੀ ਆ।
ਡਈ ਹੁਣੇ ਕੰਮ ਧੰਦਾ ਕਰਨ?
ਹਾਂ, ਕੰਮ ਧੰਦਾ ਕਰਨ ਡਈ ਆ ਕੋਈ।
ਭੈਣ, ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਸੋਨੀਆ ਦੀ ਕਰਨੀ ਸੀ।
ਘਰ ਕਰਦੇ।
ਜਦੋਂ ਏਦਾਂ ਤੁਰੀ ਫਿਰਦੀ ਨਾ ਡਾਵਾਂ ਡੋਲ, ਤੇ ਢਿੱਡ 'ਚ ਨਾ ਬੜਾ ਝੁਲਕਾ ਫਿਰਦਾ ਵਾ।
ਉਹ ਤਾਂ ਤੂੰ ਆਪ ਸਿਆਣੀ, ਫਿਰਦਾ ਹੀ ਆ।
ਹਾਂ।
ਜੋ ਬੰਦਾ ਏਦਾਂ ਹੋ ਜਾਏ ਤੇ ਫੇਰ ਤੇ ਝੁਲਕਾ ਫਿਰਨਾ ਫਿਰਨਾ, ਫਿਰ ਵੇਖਿਆ ਨੀ ਜਦੋਂ ਧੀ ਪੁੱਤ ਤੁਰਿਆ।
ਭੈਣ, ਇਹਦੇ ਪਿਛਲਿਆਂ ਨਾਲ ਸਲਾਹ ਕਰਕੇ ਨਾ ਤੇ ਮੈਂ ਤੁਹਾਡੇ ਨਾਲ ਵੀ ਕਰਨ ਡਈ ਆ ਵੀ ਉਮਰ ਕਿਹੜੀ ਆ, ਕਿਤੇ ਕਰ ਨਾ ਦਈਏ ਵੇਖ ਜਾਂਚ ਕੇ।
ਹਾਂ, ਇਹ ਤੇ ਮੰਮੀ ਆਂਦੀਆਂ ਬੜੀ ਉਮਰ ਲੰਮੀ ਹੁੰਦੀ ਆ।
ਹਾਂ।
ਧੀ ਪੁੱਤ ਏਦਾਂ ਕਹਿੰਦੇ ਕਰ ਦੇਣਾ ਚਾਹੀਦਾ ਵਾ।
ਆਂਦੇ ਨੇ ਅੰਦਰ ਕਾਂ ਨਾ ਅੰਦਰ ਚੂਹੇ ਦੇ ਬਾਹਰ ਕਾਂ।
ਹਾਂ ਹਾਂ,
ਇਹ ਕਰਨਾ ਹੀ ਚਾਹੀਦਾ ਵਾ ਧੀਆਂ ਨੂੰ।
ਇਹੋ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ। ਮੈਂ ਕਿਹਾ ਮੈਂ ਭੈਣ ਨਾਲ ਗੱਲ ਕਰੂੰਗੀ, ਕਰਨ ਤੇ ਭੈਣ ਮੈਂ ਝਿਜਕੀ ਡਈ ਆ ਵੀ ਚੱਲ ਜੇ ਤੁਹਾਡੇ ਮੰਨਣ ਚ ਆਉਣਗੇ ਤੇ ਤੁਸੀਂ ਨਾ ਗੱਲ ਕਰਿਓ ਭਲਾ।
ਵੇ ਧੀ ਪੁੱਤ ਬਾਹਰ ਨਿਕਲੇ, ਪਾ ਲਾ ਕੇ ਨਿਕਲੇ ਤੇ ਉਂਗਲਾਂ ਵਾਲੇ ਨਹੀਂ ਜੀਣ ਦਿੰਦੇ, ਉਹ ਜਾਂਦੀ ਉਹ।
ਹਾਂ, ਜੀਣ ਦਿੰਦੇ। ਤੁਸੀਂ ਏਦਾਂ ਕਰਿਓ, ਤੁਸੀਂ ਸਲਾਹ ਕਰਿਓ ਭਲਾ, ਗੱਲ ਕਰਕੇ ਵੇਖਿਓ ਸੋਨੀਆ ਨਾਲ।
ਹੈਂ ਹਾਂ, ਮੈਂ ਸੋਨੀ ਨਾਲ ਗੱਲ ਕਰੂੰਗੀ, ਸਮਝਾਉਂਗੀ ਉਹਨੂੰ ਮੈਂ,
ਹੈਂ, ਆਹੋ, ਕਿਸੇ ਤਰੀਕੇ ਨਾਲ ਸਮਝਾਉਣਾ, ਹੁਣ ਤੁਸੀਂ ਏਦਾਂ ਥੋੜਾ ਗੱਲ ਕਰ ਦੇਣੀ।
ਸਮਝਾਉਂਗੀ। ਨਹੀਂ ਨਹੀਂ ਨਹੀਂ, ਕਿਸੇ ਤਰੀਕੇ ਨਾਲ ਕੋਈ ਗੱਲ ਕਰਕੇ ਤੇ ਫੇਰ ਹੀ ਸਮਝਾਉਂਗੀ।
ਹਾਂਜੀ ਹਾਂ।
ਮੇਰਾ ਵੀ ਇਹੋ ਧਿਆਨ ਵਾ, ਪੋਤੇ ਵੱਲ ਵੇਖ ਕੇ ਢਿੱਡ ਝੁਲਕਾ ਜਿਹਾ ਫਿਰਦਾ ਵਾ।
ਭੈਣ ਮੇਰੀ ਗੱਲ ਸੁਣੋ, ਪੋਤੇ ਦੀ ਤੁਸੀਂ ਗੱਲ ਕਰਨ ਡਏ ਹੋ, ਉਹ ਕਿਹੜਾ ਬਗਾਨਾ ਵਾ ਸਾਨੂੰ, ਅਸੀਂ ਪਾਲ ਲਾਂਗੇ ਆਪੇ। ਤੇ ਜੇ ਪੋਤੇ ਵੱਲ ਹੀ ਅਸੀਂ ਵਹਿੰਦੇ ਰਹੇ ਤੇ ਉਹਦੀ ਜ਼ਿੰਦਗੀ ਖਰਾਬ ਹੋ ਜਾਣੀ ਆ। ਮੂੰਹ ਮੱਥੇ ਉਹ ਲੱਗਦੀ ਆ, ਕੱਲ ਨੂੰ ਉਹਨੇ ਬਾਹਰ ਨਹੀਂ ਨਿਕਲਣਾ। ਤੇ ਤੁਹਾਨੂੰ ਪਤਾ ਹੀ ਆ ਫਿਰ ਸਮਾਂ ਕਿੱਦਾਂ ਦਾ ਵਾ। ਤੇ ਅਸੀਂ ਆਪਣੇ ਸਵਾਰਥ ਵਾਸਤੇ ਤੇ ਉਹਦੀ ਜ਼ਿੰਦਗੀ ਜਿਹੜੀ ਉਹ ਏਦਾਂ ਹੀ ਆਂਦੇ ਹੁੰਦੇ ਵੀ ਕਿੰਨੀ ਕੁ ਅਜੇ ਉਮਰ ਉਹਦੀ,
ਇਹ ਤੇ ਗੱਲ ਤੇ ਤੇਰੀ ਠੀਕ ਆ।
ਹਨਾ।
ਹਾਂ, ਗੱਲ ਠੀਕ ਆ ਤੇਰੀ।
ਤੇ ਗੱਲ ਸੁਣੋ, ਤੁਹਾਨੂੰ ਪਤਾ ਵੱਡੀ ਦਾ ਪ੍ਰੀਤ ਦਾ ਤੇ ਅੱਗੇ ਸੁਭਾਅ ਉਦਾਂ ਦਾ ਵਾ।
ਹਾਂ, ਠੀਕ ਆ।
ਹੈਂ, ਤੇ ਹੁਣ ਜੇ ਅਸੀਂ ਆਖੀ ਜਾਈਏ ਵੀ ਅਸੀਂ ਪੋਤੇ ਵਾਲੇ ਆਪਣੇ ਵੱਲ ਵੇਂਦੇ ਰਹੀਏ ਵੀ ਹਾਏ ਸਾਡਾ ਮੁੰਡਾ ਏਦਾਂ, ਅਸੀਂ ਹੈਗੇ ਆ, ਅਸੀਂ ਪਾਲ ਲਾਂਗੇ ਆਪੇ ਹੀ। ਭੈਣਾ ਅਸੀਂ ਤੇ ਭੈਣਾਂ ਵਾਂ ਤੇ ਢਿੱਡ ਇੱਕ ਦੂਜੇ ਨਾਲ ਫੋਲ ਲੈਂਦੀਆਂ ਵਾਂ।
ਹਾਂ,
ਕੰਮ ਵੀ ਸਾਰਾ ਦਿਨ ਕਰਦੀ ਰਹਿੰਦੀ, ਉਹਦੇ ਕੋਲ ਕਰਾਉਂਦੀ ਰਹਿੰਦੀ। ਜੇ ਉਹ ਇੱਧਰੋਂ ਹਟਦੀ ਤੇ ਝਾੜੂ ਫੜ ਲਾ, ਕੱਪੜੇ ਧੋ ਲਾ, ਤੇ ਜੇ ਕਿਤੇ ਉਦਣ ਸਾਡੇ ਘਰ ਇੱਥੇ ਖਲੋ ਗਈ ਆ ਤੇ ਵੱਡੂ ਟੁੱਕੂ ਵੱਡੂ ਟੁੱਕੂ ਕਰਦੀ ਰਹਿੰਦੀ। ਇਹਦੇ ਤੋਂ ਕਿਤੇ ਦੂਰ ਹੋ ਕੇ ਕਿਤੇ ਸੁੱਖ ਦੀ ਜ਼ਿੰਦਗੀ ਜੀਊਗੀ, ਕਿਤੇ ਆਪਣੀ ਮਨ ਮਰਜ਼ੀ ਕਰੂਗੀ।
ਗੱਲ ਵੀ ਠੀਕ ਆ ਤੇਰੀ, ਕਰਾਉਂਦੀ ਆ ਕੰਮ ਸਾਰਾ, ਗੱਲ ਵੀ ਠੀਕ ਆ।
ਹੈਂ, ਤੇ ਜੇ ਉਹ ਅਜੇ ਪੋਚਾ ਮਾਰ ਕੇ ਹਟਦੀ ਤੇ ਕਹਿ ਦਿੰਦੀ ਕੋਠੇ ਤੋਂ ਲੀੜੇ ਲੈ ਆ, ਆ ਸਬਜ਼ੀ ਬਣਾ ਲਾ, ਉਹ ਕਰ ਲਾ, ਸਾਗ ਬਣਾ ਲਾ।
ਹਾਂ ਹਾਂ ਹਾਂ,
ਉਹਨੂੰ ਤੇ ਐ ਵਾ ਜਿੱਦਾਂ ਵੀ ਚਾਬੀ ਦੇ ਕੇ ਤੇ ਉਹਨੂੰ ਤੋਰਿਆ ਹੁੰਦਾ ਵਾ, ਤੇ ਉਹਦੇ ਵੱਲ ਵੇਖ ਕੇ ਝੁਲਕਾ ਫਿਰਦਾ ਹੀ ਉਹ।
ਫਿਰਦਾ ਫਿਰਦਾ, ਇਹ ਝੂਠੀ ਗੱਲ ਨਹੀਂ, ਫਿਰਦਾ ਵਾ, ਝੂਠੀ ਗੱਲ ਨਹੀਂ।
ਤੇ ਹੁਣ ਤੁਸੀਂ ਨਾ ਗੱਲ ਕਰਿਓ ਤੇ ਉਹਨੂੰ ਨਾ ਪਤਾ ਲੱਗੇ ਵੱਡੀ ਨੂੰ, ਤੇ ਜੇ ਲੱਗ ਵੀ ਜਾਊ ਤੇ ਉਹਨੇ ਤਾਂ ਆਪੇ ਖੁਸ਼ ਹੋਣਾ ਵਾ ਵੀ ਖਰੇ ਪਤਾ ਨਹੀਂ।
ਮੈਂ ਕਰੂੰ, ਸਮਝਾਉਂਗੀ ਉਹਨੂੰ। ਨਹੀਂ, ਉਹਨੂੰ ਨਹੀਂ।
ਗੱਲ ਕਰਿਓ ਚੰਗਾ।
ਹਾਂ ਸਰੀਰ, ਹਾਂ, ਤੇਰਾ ਸ਼ਰੀਕ ਮੋਇਆ ਵੇੜਾ ਮੋਕਲਾ।
ਸਹੀ ਗੱਲ ਆ।
ਹਾਂ।